ਹੈਲੋ ਬੱਚੇ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute, Mansa ਤੇ ਪਟਿਆਲਾ। ਬੱਚੇ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈਗਾ ਤੇ 900 ਆਪਣੇ ਕੋਲ 822 ਪੋਸਟਾਂ ਜਿਹੜੀਆਂ ਹੈਗੀਆਂ ਉਹ ਹੈਲਥ ਡਿਪਾਰਟਮੈਂਟ ਦੇ ਵਿੱਚ ਆ ਚੁੱਕੀਆਂ ਹੈਗੀਆਂ, ਜਿਹਦੇ ਵਿੱਚੋਂ 986 ਪੋਸਟਾਂ ਪਹਿਲਾਂ MPHW male female ਦੀਆਂ ਆਈਆਂ ਸੀਗੀਆਂ, ਉਹ ਲਗਭਗ ਕੰਪਲੀਟ ਹੋ ਚੁੱਕੀਆਂ ਹੈਗੀਆਂ। ਤੇ ਹੁਣ ਆਪਣੇ ਕੋਲ ਜਿਹੜੀਆਂ 122 ਨਵੀਆਂ ANM ਵਾਸਤੇ MPHW female ਦੀਆਂ ਪੋਸਟਾਂ ਜਲਦ ਹੀ ਅਨਾਉਂਸ ਹੋਣ ਜਾ ਰਹੀਆਂ, ਨੋਟੀਫਾਈ ਹੋਣ ਜਾ ਰਹੀਆਂ। ਤੇ ਅਨਾਉਂਸਮੈਂਟ ਤਾਂ ਹੋ ਗਈ ਆ, ਪਰ ਨੋਟੀਫਿਕੇਸ਼ਨ ਉਹਦੀ ਬਹੁਤ ਜਲਦੀ ਹੀ ਹੋ ਜਾਏਗੀ। ਤੇ ਬਾਕੀ ਬੱਚੇ, ਆਪਣੇ ਕੋਲ 270 ਪੋਸਟਾਂ MPHW ਮੇਲ ਦੀਆਂ ਹੈਗੀਆਂ। ਤੇ ਜੇਕਰ ਤੁਸੀਂ ਆਨਲਾਈਨ ਕੋਚਿੰਗ ਲੈਣੀ ਹੈ ਤਾਂ ਤੁਸੀਂ 9463079680 ਤੇ ਸੰਪਰਕ ਕਰਨਾ। ਬਾਕੀ ਬੱਚੇ, ਜੇਕਰ ਤੁਸੀਂ ਫ੍ਰੀ WhatsApp group ਨਾਲ ਜੁੜਨਾ ਤਾਂ ਤੁਸੀਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਉਹਦਾ ਲਿੰਕ ਮਿਲ ਜਾਏਗਾ, ਤੁਸੀਂ ਫ੍ਰੀ WhatsApp group ਦੇ ਨਾਲ ਜੁੜ ਸਕਦੇ ਹੋ। ਤੇ ਬਾਕੀ ਬੱਚੇ, ਆਪਾਂ ਅੱਜ ਗੱਲ ਕਰ ਰਹੇ ਹਾਂਗੇ 5 ਮਾਰਚ 2025 ਨੂੰ ਬੇਟਾ ਆਪਣੇ ਕੋਲ ਜਿਹੜੀਆਂ MPHW female ਬੇਟਾ, ਮਲਟੀਪਰਪਜ਼ ਹੈਲਥ ਵਰਕਰ ਜਿਹੜੀਆਂ ਫੀਮੇਲ ਸੀ, ਮਹਿਲਾ ਸਿਹਤ ਵਰਕਰ ਸੀਗੀਆਂ, ਜਿਹੜੀਆਂ ਕੰਟਰੈਕਟ ਦੇ ਉੱਪਰ ਲੱਗੀਆਂ ਹੋਈਆਂ ਹੈਗੀਆਂ, ਜਿਹੜੀਆਂ ਓਵਰ ਏਜ ਹੋ ਚੁੱਕੀਆਂ, ਲਗਭਗ ਮੈਂ ਇਹ ਕਹੂੰਗਾ ਜਿਨ੍ਹਾਂ ਦੀ ਏਜ ਕ੍ਰੋਸ ਹੋ ਚੁੱਕੀ ਹੈ ਵੀ ਉਹ ਨਵੀਆਂ ਜਿਹੜੀਆਂ ਰੈਗੂਲਰ ਪੋਸਟਾਂ ਆ ਰਹੀਆਂ ਉਹ ਅਪਲਾਈ ਨਹੀਂ ਕਰ ਸਕਦੀਆਂ, ਜਾਂ ਬੇਟਾ ਕੋਈ ਹੋਰ ਜਿਹੜੀਆਂ ਨਹੀਂ ਹਾਲੇ ਤੱਕ ਕਿਸੇ ਵੀ ਪੋਸਟ ਦੇ ਉੱਪਰ ਉਹਨਾਂ ਨੇ MPHW female ਦਾ ਜਾਂ ਮੇਲ ਦਾ ਕੋਰਸ ਕੀਤਾ ਹੋਇਆ ਹੈਗਾ, ਘਰੇ ਬੈਠੇ ਬੈਠੇ ਓਵਰ ਏਜ ਹੋ ਗਏ ਹੈਗੇ, ਉਹਨਾਂ ਦੇ ਲਈ ਬੇਟਾ ਇਹ ਜਿਹੜੀਆਂ ਕਰਮਚਾਰੀ ਹੈਗੀਆਂ, ਇਹਨਾਂ ਨੇ ਇੱਕ ਮੰਗ ਪੱਤਰ ਬੇਟਾ, ਮੈਮੋਰੈਂਡਮ ਜਿਹੜਾ ਹੈਗਾ, ਉਹ ਸਿਵਲ ਸਰਜਨ ਮਾਨਸਾ ਨੂੰ ਸੌਂਪਿਆ ਹੈਗਾ ਅੱਜ ਦੀ ਡੇਟ ਦੇ ਵਿੱਚ। ਇਹਨਾਂ ਦੀ ਜਿਹੜੀ ਪ੍ਰਧਾਨ ਹੈਗੀ ਰਾਜਵਿੰਦਰ ਕੌਰ ਤੇ ਮੀਤ ਪ੍ਰਧਾਨ ਬੇਟਾ ਸੁਖਜੀਤ ਕੌਰ, ਠੀਕ ਹੈ। ਇਹਨਾਂ ਨੇ ਆਪਣਾ ਜਿਹੜਾ ਮੈਮੋਰੈਂਡਮ ਹੈ ਉਹ ਦਿੱਤਾ ਹੈਗਾ ਵੀ ਇਹ ਕੰਟਰੈਕਟ ਦੇ ਉੱਪਰ ਲੱਗੀਆਂ ਹੋਈਆਂ, ਵੀ ਇਹਨਾਂ ਨੂੰ ਜਾਂ ਤਾਂ ਰੈਗੂਲਰ ਕੀਤਾ ਜਾਵੇ ਡਿਪਾਰਟਮੈਂਟ ਦੇ ਵਿੱਚ, ਜਾਂ ਫਿਰ ਬੱਚੇ ਆਪਣੇ ਕੋਲ ਇਹ ਕਿਉਂਕਿ ਕਈ ਜਿਹੜੀਆਂ ਕੰਟਰੈਕਟ 'ਤੇ ਲੱਗੀਆਂ ਹੋਈਆਂ ਵਰਕਰਜ ਉਹ ਓਵਰ ਏਜ ਹੋ ਚੁੱਕੀਆਂ ਹੈਗੀਆਂ, ਤਾਂ ਉਹਨਾਂ ਨੇ ਵੀ ਇਹ ਮੈਸੇਜ ਸਰਕਾਰ ਨੂੰ ਦਿੱਤਾ ਹੈਗਾ ਵੀ ਸਾਨੂੰ ਏਜ ਰਿਲੈਕਸੇਸ਼ਨ ਦਿੱਤੀ ਜਾਵੇ, ਕਿਉਂਕਿ ਏਜ ਰਿਲੈਕਸੇਸ਼ਨ ਇੱਕ ਮੁੱਦਾ ਹੈਗਾ। ਕਿਉਂਕਿ ਏਜ ਰਿਲੈਕਸੇਸ਼ਨ ਨਾਲ ਕੀ ਹੋਣਾ ਹੈਗਾ, ਜਿਹੜੇ ਬੱਚੇ ਨੌਕਰੀ ਤਾਂ ਸਭ ਨੂੰ ਚਾਹੀਦੀ ਹੈ, ਚਾਹੇ ਜੋ ਏਜ ਕ੍ਰੋਸ ਕਰ ਚੁੱਕਿਆ ਹੈਗਾ, ਕਿਉਂਕਿ ਉਮਰ 60 ਸਾਲ ਤੱਕ ਤਾਂ ਜਾਂ 58 ਸਾਲ ਤੱਕ ਦਾ ਗੌਰਮੈਂਟ, ਪੰਜਾਬ ਗੌਰਮੈਂਟ ਜੋਬ ਦਿੰਦੀ ਹੋਈ ਹੈ। ਹੁਣ ਹਰਿਆਣਾ ਗੌਰਮੈਂਟ ਵੀ ਬੇਟੇ ਆਪਾਂ ਦੇਖਿਆ ਹੈਗਾ ਵੀ ਜਨਰਲ ਦੇ ਲਈ ਉਹਨਾਂ ਦੀ 42 ਸਾਲ ਉਮਰ ਹੈ, ਤਾਂ ਪੰਜਾਬ ਦੇ ਵਿੱਚ 37 ਸਾਲ ਕਿਉਂ? ਅਤੇ ਪੰਜਾਬ ਦੇ ਵਿੱਚ ਵੀ ਇਹ ਉਮਰ ਦਾ ਇਸ਼ੂ ਹੈ। ਇਹ ਵੀ ਸਰਕਾਰ ਨੂੰ, ਮਾਨ ਸਰਕਾਰ ਨੂੰ ਜਦੋਂ ਇਹ ਹੋਂਦ ਦੇ ਵਿੱਚ ਆਈ ਸੀ 2022 ਦੇ ਵਿੱਚ, ਇਹ ਮੁੱਦਾ ਮਾਨ ਸਾਹਿਬ ਨੇ ਖੁਦ ਇਹ ਕਿਹਾ ਸੀਗਾ ਕਿ ਅਸੀਂ ਏਜ ਰਿਲੈਕਸੇਸ਼ਨ ਵਾਲੇ ਮੁੱਦੇ ਨੂੰ ਵੀ ਚੱਕਾਂਗੇ, ਪਰ ਹਾਲੇ ਤੱਕ ਉਹ ਕੈਬਨਿਟ ਦੇ ਵਿੱਚ ਪਾਸ ਨਹੀਂ ਹੋਇਆ। ਇਹਨੂੰ ਵੀ ਪਾਸ ਕਰ ਦੇਣਾ ਚਾਹੀਦਾ ਹੈਗਾ ਮੇਰੇ ਅਕੋਰਡਿੰਗ, ਠੀਕ ਹੈ। ਬਾਕੀ ਜਿਸ ਤਰ੍ਹਾਂ ਚਲੋ ਫੈਸਲੇ ਆ ਜਿਹੜੇ ਸਰਕਾਰ ਲੈਂਦੀ ਹੈ, ਟੂ ਗੁੱਡ ਨੇ। ਨੌਕਰੀਆਂ ਪਿਛਲੀਆਂ ਸਰਕਾਰਾਂ ਨਾਲੋਂ ਟੂ ਗੁੱਡ ਆ ਰਹੀਆਂ ਹੈਗੀਆਂ ਅਤੇ ਤਿਆਰੀ ਬੱਚੇ ਕਰ ਰਹੇ ਨੇ। ਜੋ ਬੇਟਾ ਮਿਹਨਤ ਕਰੂਗਾ, ਉਹੀ ਸਕਸੈਸ ਹੋਊਗਾ। ਇਸ ਕਰਕੇ ਮਿਹਨਤ ਕਰਦੇ ਰਹਿਣਾ ਜ਼ਿੰਦਗੀ ਦਾ ਇੱਕ ਅਸੂਲ ਹੈਗਾ ਅਤੇ ਮਿਹਨਤ ਕਰਦੇ ਰਹਿਣਾ ਚਾਹੀਦਾ ਹੈਗਾ। ਇਹ ਬੇਟਾ ਆਪਣੇ ਕੋਲ ਇਹਨਾਂ ਨੇ ਹੁਣ ਮੈਮੋਰੈਂਡਮ ਸੌਂਪਿਆ ਹੈਗਾ, ਜਿਸ ਦੇ ਵਿੱਚ ਇਹਨਾਂ ਨੇ 8 ਮਾਰਚ ਨੂੰ, 6, ਸੋਰੀ, 8 ਮਾਰਚ ਨੂੰ ਬੇਟਾ ਹੈਲਥ ਮਿਨਿਸਟਰ ਦੀ ਜਿਹੜੀ ਕੋਠੀ ਹੈ, ਉਹਦਾ ਘਿਰਾਓ ਕਰਨਾ ਹੈ। ਹੁਣ ਦੇਖੋ, ਹੈਲਥ ਮਿਨਿਸਟਰ ਤੋਂ, ਸਿਹਤ ਮੰਤਰੀ ਤੋਂ ਇੱਥੇ ਇੱਕ ਕੁਐਸਚਨ ਤੁਹਾਨੂੰ ਪੰਜਾਬ ਪੇਪਰ ਦੇ ਵਿੱਚ ਜੇਕਰ ਅਸੀਂ ਕਦੀ ਗੱਲ ਕਰੀਏ, ਚਾਹੇ ਉਹ MPHW ਮੇਲ ਦਾ, ਚਾਹੇ ਉਹ ਫੀਮੇਲ ਦਾ, ਜਾਂ ਅਸੀਂ ਗੱਲ ਕਰੀਏ ਆਪਣੇ ਕੋਲ GNM ਦੇ ਪੇਪਰ ਦੇ ਵਿੱਚ, ਕੁਐਸਚਨ ਇਹ ਛੋਟੇ ਛੋਟੇ ਹੁੰਦੇ ਨੇ ਪਰ ਆ ਸਕਦੇ ਹੁੰਦੇ ਨੇ ਵੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੋਂਦ ਦੇ ਵਿੱਚ ਆਈ ਤਾਂ ਉਹਨਾਂ ਦਾ ਸਿਹਤ ਮੰਤਰੀ ਕੌਣ ਸੀ? ਪਹਿਲਾ ਸਿਹਤ ਮੰਤਰੀ ਕੌਣ ਸੀ ਆਮ ਆਦਮੀ ਪਾਰਟੀ ਜਦੋਂ 22 ਦੇ ਵਿੱਚ ਆਈ? ਤਾਂ ਸਾਨੂੰ ਪਤਾ ਹੈਗਾ ਡਾਕਟਰ ਵਿਜੇ ਸਿੰਗਲਾ ਜੀ, ਜਿਹੜੇ ਮਾਨਸਾ ਨੂੰ ਬਿਲੋਂਗ ਕਰਦੇ ਨੇ, ਉਹ ਸਿਹਤ ਮੰਤਰੀ ਸੀ। ਉਸ ਤੋਂ ਬਾਅਦ ਬੇਟਾ ਆਪਣੇ ਕੋਲ ਜੋੜਾ ਮਾਜਰਾ ਜੀ ਬੇਟਾ, ਜਿਹੜੇ ਆਪਣੇ ਕੋਲ ਸਿਹਤ ਮੰਤਰੀ ਬਣੇ, ਠੀਕ ਹੈ। ਹੁਣ ਕਰੰਟ ਦੇ ਵਿੱਚ ਜਿਹੜੇ ਆਪਣੇ ਕੋਲ ਪੁੱਛਿਆ ਜਾ ਸਕਦਾ ਵੀ ਸਿਹਤ ਮੰਤਰੀ ਕੌਣ ਨੇ? ਸਾਨੂੰ ਪਤਾ ਹੈ ਕਰੰਟ ਦੇ ਵਿੱਚ ਡਾਕਟਰ ਬਲਵੀਰ ਸਿੰਘ, ਜਿਹੜੇ ਪਟਿਆਲਾ ਡਿਸਟ੍ਰਿਕਟ ਨੂੰ ਬਿਲੋਂਗ ਕਰਦੇ ਨੇ ਬੇਟਾ, ਉਹ ਆਪਣੇ ਕੋਲ ਸਿਹਤ ਮੰਤਰੀ ਨੇਗੇ। ਇਹ ਹੁਣ ਆਪਣੇ ਕੋਲ 8 ਮਾਰਚ ਨੂੰ 2025 ਨੂੰ ਜਿਹੜੀਆਂ ਕੰਟਰੈਕਟ ਮਹਿਲਾ ਸਿਹਤ ਵਰਕਰ ਨੇ, ਉਹ ਸਿਹਤ ਮੰਤਰੀ ਦੀ ਕੋਠੀ ਦਾ ਘਿਰਾਓ ਕਰਨਗੀਆਂ। ਇਹ ਬੇਟਾ ਇੱਕ ਨਿਊਜ਼ ਹੈਗੀ, ਨਿਊਜ਼ ਵੀ ਹੈ ਅਤੇ ਮੈਂ ਤੁਹਾਨੂੰ ਇਹਦੇ ਵਿੱਚ ਨਿਊਜ਼ ਦੱਸਦੇ ਦੱਸਦੇ ਬੇਟਾ ਇੱਕ ਕੁਐਸਚਨ ਮੈਂ ਤੁਹਾਨੂੰ ਪੇਪਰ ਦੇ ਲਈ ਇੰਪੋਰਟੈਂਟ ਕਰਵਾ ਵੀ ਦਿੱਤਾ। ਤੁਸੀਂ ਕਰ ਸਕਦੇ ਹੋਗੇ ਪੇਪਰ। ਇਹ ਯਾਦ ਕਰਨ ਵਾਲੀਆਂ ਚੀਜ਼ਾਂ ਹੁੰਦੀਆਂ ਹੈਗੀਆਂ, ਪੇਪਰ 'ਚ ਪੁੱਛੀਆਂ ਜਾ ਸਕਦੀਆਂ ਹੁੰਦੀਆਂ, ਠੀਕ ਹੈ। ਤਾਂ ਜੇ ਮੈਂ ਤੁਹਾਨੂੰ ਕਹਾਂ ਵੀ ਆਪਣੇ ਕੋਲ ਮੈਂ ਪੰਜਾਬ ਦਾ ਤਾਂ ਦੱਸਤਾ, ਇੰਡੀਆ ਦਾ ਕੌਣ ਹੈਗਾ, ਭਾਰਤ ਦਾ ਹੈਲਥ ਮਿਨਿਸਟਰ ਕੌਣ ਹੈਗਾ, ਠੀਕ ਹੈ, ਜਿਹੜਾ ਸੈਂਟਰਲ ਲੈਵਲ 'ਤੇ, ਤਾਂ ਉਹਦਾ ਕਮੈਂਟ ਬਾਕਸ ਦੇ ਵਿੱਚ ਤੁਸੀਂ ਕਮੈਂਟ ਕਰਕੇ ਆਨਸਰ ਜ਼ਰੂਰ ਦੇਣਾ ਹੈਗਾ। ਜੋ ਬੱਚੇ ਮੇਰੇ ਚੈਨਲ ਨੂੰ ਦੇਖ ਰਹੇ ਨੇ, ਵਧੀਆ ਲੱਗ ਰਿਹਾ, ਉਹ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰਨ। ਜਿਹੜੇ ਬੱਚੇ ਨਵੇਂ ਨੇ, ਉਹ ਸਬਸਕ੍ਰਾਈਬ ਕਰ ਲਓ। ਅਤੇ ਇੱਕ ਚੀਜ਼ ਮੈਂ ਹੋਰ ਕਹਿਣਾ ਚਾਹ ਰਿਹਾ ਇੱਥੇ ਵੀ ਚੈਨਲ ਨੂੰ Join ਜ਼ਰੂਰ ਕਰ ਲਓ। Join ਕਰਨ ਨਾਲ ਤੁਹਾਨੂੰ ਕੀ ਬੈਨੀਫਿਟ ਮਿਲੂਗਾ? ਜਿਹੜੀਆਂ ਵੀਡੀਓਜ਼ ਹਾਈਡ ਹੋਈਆਂ ਹੋਈਆਂ, ਨਹੀਂ ਸ਼ੋਅ ਹੋ ਰਹੀਆਂ, ਉਹ ਤੁਹਾਨੂੰ ਸ਼ੋਅ ਹੋਣੀਆਂ ਸ਼ੁਰੂ ਹੋ ਜਾਣਗੀਆਂ ਅਤੇ ਤੁਸੀਂ ਉਹ ਵੀਡੀਓਜ਼ ਨੂੰ ਬੇਟਾ ਤੁਸੀਂ ਪਹਿਲ ਦੇ ਆਧਾਰ 'ਤੇ ਦੇਖ ਸਕਦੇ ਹੋਵੋਗੇ, ਠੀਕ ਹੈ। ਉਹ YouTube ਦੀ ਥੋੜ੍ਹੀ ਜਿਹੀ ਅਮਾਊਂਟ ਹੈ ਬੇਟਾ, ਥੋੜ੍ਹੀ ਜਿਹੀ YouTube ਹੀ ਚਾਰਜ ਕਰਦਾ ਹੈਗਾ। ਤੁਸੀਂ ਉਹਨੂੰ ਦੇ ਕੇ ਚਾਰਜ 59 ਰੁਪੀਜ਼ ਹੈ, ਠੀਕ ਹੈ। ਉਹ ਚਾਰਜ ਦੇ ਕੇ ਬੇਟਾ ਤੁਸੀਂ ਚੈਨਲ ਨੂੰ Join ਕਰ ਲਓ। Join ਕਰਨ ਨਾਲ ਤੁਹਾਨੂੰ ਜਿਹੜੀਆਂ ਵੀਡੀਓ ਇੰਪੋਰਟੈਂਟ MCQ ਹੈਗੇ ਨੇ, ਜਿਹੜੇ ਆਮ ਪੇਪਰਾਂ ਦੇ ਵਿੱਚ ਪੁੱਛੇ ਜਾਂਦੇ ਨੇ, ਠੀਕ ਹੈ, ਉਹ ਤੁਹਾਨੂੰ ਸ਼ੋਅ ਹੋਣੇ ਸ਼ੁਰੂ ਹੋ ਜਾਣੇ ਆ ਅਤੇ ਤੁਸੀਂ ਉਹ ਵੀਡੀਓਜ਼ ਦੇਖ ਕੇ ਵੀ ਆਪਣੀ ਤਿਆਰੀ, ਜੋ ਬੱਚੇ ਬੇਟਾ ਸਾਡੇ ਕੋਲ ਔਨਲਾਈਨ ਕੋਚਿੰਗ ਨਹੀਂ ਲੈ ਸਕਦੇ, ਕਿਉਂਕਿ ਔਨਲਾਈਨ ਕੋਚਿੰਗ ਜੇਕਰ ਲਓਗੇ, ਉਹਦੇ ਵਿੱਚ ਤੁਹਾਨੂੰ well prepared notes plus online classes plus ਤੁਹਾਨੂੰ recorded classes plus test series ਦਿੱਤੀ ਜਾਊਗੀ, ਠੀਕ ਹੈ। ਇਸ ਕਰਕੇ ਬੇਟਾ, good luck everybody to watch my channel Education Hub, Ambe Institute Mansa ਤੇ ਪਟਿਆਲਾ।